ਕੀ ਨਾਮ ਹੈ ਜੀ?
ਸੋਨੀਆ ਜੀ।
ਕਿਹੜਾ ਪਿੰਡ?
ਪਥਰਾਲਾ।
ਕੀ ਮਾਮਲਾ ਹੋਇਆ ਜੀ ਜਿਹੜਾ?
ਜੀ ਇਹਨਾਂ ਨੇ ਮੈਨੂੰ ਧੋਖੇ ਨਾਲ ਘਰੇ ਬੁਲਾ ਕੇ, ਇਹਨਾਂ ਦਾ ਮੁੰਡਾ ਸੀ ਅੰਦਰ, ਉਹਨਾਂ ਨੇ ਮੇਰੀ ਬਾਂਹ ਫੜ ਲਈ ਤੇ
ਨਹੀਂ, ਤੁਸੀਂ ਉਹਨਾਂ ਦੇ ਘਰੇ ਜਿਨ੍ਹਾਂ ਨੇ ਕੁੱਟਮਾਰ ਦੇ ਤੁਸੀਂ ਆਰੋਪ ਲਾਉਂਦੇ ਆ, ਉਹਨਾਂ ਦੇ ਕੀ ਕਰਦੇ ਸੀ?
ਉਹਨਾਂ ਦੇ ਝਾੜੂ ਪੋਚਾ ਕਰਦੇ ਸੀ ਜੀ 9-10 ਸਾਲ ਤੋਂ।
ਅੱਛਾ।
ਉਹਨਾਂ ਨੇ 50,000 ਦੀ ਚੋਰੀ ਦਾ ਨਾਮ ਲਾਇਆ ਮੇਰੇ।
ਅੱਛਾ।
ਤੇ ਵੀਰ ਜੀ ਮੈਨੂੰ ਚੌਂਕੀ 'ਚ ਲਿਜਾ ਕੇ ਇਹਨਾਂ ਨੇ ਮੇਰੀ ਇੰਨੀ ਕੁੱਟਮਾਰ ਕੀਤੀ ਲਿਆਣੇ ਜੈਂਟਸ ਨੇ।
ਨਹੀਂ, ਕੁੱਟਮਾਰ ਕਿਹਨੇ ਕੀਤੀ? ਪੁਲਿਸ ਨੇ ਕੀਤੀ ਕਿ?
ਪੁਲਿਸ ਨੇ ਕੀਤੀ ਹੈ ਜੀ ਚੌਂਕੀ 'ਚ।
ਅੱਛਾ।
ਮੇਰੀਆਂ ਤਲੀਆਂ ਤਲੀਆਂ ਘੜੀਆਂ ਜੀ ਉਹਨਾਂ ਨੇ ਤੇ ਕੰਨ ਕੁੰਨ ਮੇਰੇ ਸੁੰਨ, ਜਮਾਂ ਹੀ ਮੇਰਾ ਸਰੀਰ ਤੋੜਤਾ ਉਹਨਾਂ ਨੇ। ਮੈਨੂੰ ਕੰਮ ਜੋਗਰੀ ਜਮਾਂ ਨਹੀਂ ਛੱਡਿਆ। ਨਿੱਕੇ ਨਿੱਕੇ ਮੇਰੇ ਤਿੰਨ ਜਵਾਕ ਹੈਗੇ।
ਪਰਿਵਾਰ ਨੇ ਜਿਨ੍ਹਾਂ ਨੇ ਫੜਾਇਆ, ਉਹਨਾਂ ਨੇ ਤਾਂ ਕੁਝ ਨਹੀਂ ਕਿਹਾ ਤੁਹਾਨੂੰ?
ਉਹਨਾਂ ਨੇ ਵੀ ਜੀ ਧੱਕੇ ਮਾਰੇ, ਕੁੱਟਿਆ ਮਾਰਿਆ।
ਘਰੇ ਹੀ ਆਪਦੇ ਕਿ ਬਾਹਰ?
ਜੀ ਘਰੇ ਹੀ ਉਹਨਾਂ ਦੇ ਘਰੇ ਤਾਂ ਉਹਨਾਂ ਦੇ ਫਿਰ ਦੂਜੇ ਦਿਨ ਮੈਂ ਕੰਮ ਤੇ ਗਈ, ਉਦੋਂ ਬਾਅਦ ਉਹਨਾਂ ਨੇ ਪੁਲਿਸ ਤੋਂ ਚੁਕਵਾਤਾ ਸੀਗਾ ਜੀ।
ਅੱਛਾ। ਅੱਜ SSP ਸਾਹਿਬ ਨੂੰ ਮਿਲੇ ਸੀ, ਕੀ ਕਿਹਾ ਉਹਨਾਂ ਨੇ?
ਜੀ ਉਹਨਾਂ ਨੇ ਤਾਂ ਜੀ ਅਸੀਂ ਤਾਂ ਕੀ ਕਹਿ ਸਕਦੇ ਉਹਨਾਂ ਨੂੰ, ਇਨਸਾਫ ਚਾਹੀਦਾ ਜੀ।
ਉਹਨਾਂ ਦੇ ਪਰਿਵਾਰਕ ਮੈਂਬਰ ਕਿਹੜੇ ਕਿਹੜੇ ਨੇ ਕੁੱਟਮਾਰ ਕੀਤੀ ਸੀ?
ਜੀ ਇੱਕ ਤਾਂ ਰੋਸ਼ਨ ਜੀ ਹੈ ਜੀ, ਇੱਕ ਰਾਮੂ, ਇੱਕ ਕਿਰਨਾ, ਇੱਕ ਪਿੰਦੂ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਆ ਅੱਜ ਤੁਸੀਂ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਅਸੀਂ ਅੱਜ SSP ਬਠਿੰਡਾ ਨੂੰ ਮਿਲੇ ਹਾਂ। ਮੇਰੇ ਨਾਲ ਜਿਹੜਾ ਪਰਿਵਾਰ ਖੜਾ ਹੈ, ਸਾਰਾ ਹੀ ਐਸਸੀ ਭਾਈਚਾਰਾ ਵਾਲਮੀਕੀ ਸਮਾਜ ਨਾਲ ਸੰਬੰਧਿਤ ਹੈ। ਇਹ ਲੜਕੀ ਹੈਗੀ ਸੋਨੀਆ, ਇਹ ਕਿਸੇ ਦੇ ਘਰੇ ਪਥਰਾਲੇ ਪਿੰਡ 'ਚ ਸਫਾਈ ਦਾ ਕੰਮ ਕਰਦੀ ਸੀ ਔਰ ਇਹਨਾਂ ਦਾ ਕਹਿਣ ਦਾ ਹੈਗਾ ਪਰਿਵਾਰ ਦਾ ਕਹਿਣਾ ਕਿ ਅਸੀਂ ਘੱਟੋ ਘੱਟ 10-15 ਸਾਲ ਤੋਂ ਉਸ ਪਰਿਵਾਰ ਦੇ ਘਰ 'ਚ ਕੰਮ ਕਰਦੇ ਹਾਂ। 7-8 ਸਾਲ ਤੋਂ ਇਹ ਬੀਬੀ ਵੀ ਉਹਨਾਂ ਦੇ ਘਰੇ ਜਿਹੜਾ ਹੈਗਾ ਸਫਾਈ ਦਾ ਕੰਮ ਕਰਦੀ ਸੀ। ਤਾਂ ਪਿਛਲੇ ਦਿਨੀ ਇਹਨਾਂ ਦੇ ਪਰਿਵਾਰ ਨੇ 50,000 ਰੁਪਈਆ ਚੋਰੀ ਦਾ ਇਲਜ਼ਾਮ ਇਹਦੇ ਸੋਨੀਆ ਤੇ ਲਾਇਆ। ਤੋ ਇਹਨਾਂ ਦਾ ਦੱਸਣਾ ਕਿ ਪਹਿਲਾਂ ਉਹਨਾਂ ਦੇ ਸਾਰੇ ਪਰਿਵਾਰ ਨੇ ਇਹਦੀ ਘਰੇ ਕੁੱਟਮਾਰ ਕੀਤੀ। ਘਰੇ ਕੁੱਟਮਾਰ ਕਰਨ ਤੋਂ ਬਾਅਦ ਇਹਨਾਂ ਨੂੰ ਚੌਂਕੀ ਪਥਰਾਲੇ ਇਹਨੂੰ ਫੜਾ ਦਿੱਤਾ ਗਿਆ। ਔਰ ਮੈਂ ਹੈਰਾਨ ਹਾਂ ਇਸ ਗੱਲ ਦੇ ਕਿ ਬਠਿੰਡਾ ਪੁਲਿਸ ਇੰਨੀ ਨਿਰਦਈ ਹੋ ਗਈ, ਕਿਸੇ ਦਾ ਡਰ ਨਹੀਂ ਹੈ, ਕਿਸੇ ਦਾ ਕੋਈ ਕੰਟਰੋਲ ਨਹੀਂ ਹੈ ਕਿ ਉਹ ਚੌਂਕੀ ਇੰਚਾਰਜ ਨੇ ਇਸ ਬੀਬੀ ਨੂੰ ਲੰਮਿਆਂ ਪਾ ਕੇ ਇਹਦੇ ਉੱਪਰ ਇੱਕ ਮੁਲਾਜ਼ਮ ਨੂੰ ਬਿਠਾ ਕੇ ਇਹਦੀਆਂ ਪੈਰਾਂ ਦੀਆਂ ਤਲੀਆਂ ਨੂੰ ਕੁੱਟਿਆ। ਔਰ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ 'ਚ ਵੀ ਦਿਖ ਰਿਹਾ ਹੋਣਾ ਹੈ ਕਿ ਇਹਦੇ ਪੈਰ ਧਰਤੀ ਦੇ ਥੱਲੇ ਨਹੀਂ ਲੱਗ ਰਹੇ। ਅੱਜ SSP ਬਠਿੰਡਾ ਨੂੰ ਮਿਲਣ ਵਾਸਤੇ ਆਏ ਆ ਤੇ SSP ਬਠਿੰਡਾ ਨੂੰ ਮਿਲਣ ਵਾਸਤੇ ਵੀ ਉਹਦਾ ਜਿਹੜਾ ਘਰ ਵਾਲਾ ਹੈ, ਉਹਨੂੰ ਗੋਦੀ 'ਚ ਚੱਕ ਕੇ ਲੈ ਕੇ ਆਇਆ। ਇਹ ਸਾਰਾ ਪਰਿਵਾਰ ਇੰਨਾ ਦੁਖੀ ਹੈ ਔਰ ਪਿਛਲੇ 3-4 ਦਿਨਾਂ ਦੀ ਇਹ ਘਟਨਾ ਹੈਗੀ ਵਾਪਰੀ। ਇਹ ਸਰਕਾਰੀ ਹਸਪਤਾਲ 'ਚ ਦਾਖਲ ਰਹੇ। ਬਠਿੰਡਾ ਪੁਲਿਸ ਦੇ ਕੰਨ ਤੋਂ ਜੂੰ ਨਹੀਂ ਸਰਕੀ ਹਾਲੇ ਤੱਕ। ਔਰ ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੀ ਜਿੱਥੇ ਕਾਰਵਾਈ ਕਰਨੀ ਬਣਦੀ ਹੁੰਦੀ ਹੈ, ਉੱਥੇ ਤਾਂ ਹੁੰਦੀ ਨਹੀਂ। ਆਹ ਦਾਨ ਸਿੰਘ ਵਾਲਾ ਪਿੰਡ ਅਸੀਂ ਦੇਖਿਆ ਕਿ 7-8 ਘਰਾਂ ਨੂੰ ਅੱਗ ਲਾਤੀ। ਹੋਰ ਬਹੁਤ ਸਾਰੇ ਮਸਲੇ ਰੋਜ਼ ਵਾਪਰਦੇ ਹੈ, ਪਰ ਜਿਹੜੇ ਗਰੀਬ ਵਿਚਾਰੇ ਇਹ ਸਫਾਈ ਦਾ ਕੰਮ ਕਰਦੇ ਹੈ, ਇਹਨਾਂ ਨੂੰ ਕੁੱਟਮਾਰ ਕਰਨਾ ਔਰ ਜਿਨ੍ਹਾਂ ਦੇ ਘਰੇ ਕੰਮ ਕਰਦੇ ਆ ਉਹਨਾਂ ਵੱਲੋਂ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲਣਾ, ਭੰਗੀ ਚੂੜੇ ਤੱਕ ਦੇ ਇਦਾਂ ਦੇ ਸ਼ਬਦ ਬੋਲ ਕੇ ਇਸ ਜਿਹੜਾ ਭਾਈਚਾਰੇ ਨੂੰ ਸਮੁੱਚੇ ਨੂੰ ਅਪਮਾਨਿਤ ਕਰਨਾ। ਤੇ ਅਸੀਂ ਇਹ SSP ਬਠਿੰਡਾ ਨੂੰ ਮਿਲ ਕੇ ਹੁਣ ਆਏ ਆ ਤੇ SSP ਬਠਿੰਡਾ ਨੇ SP ਤੇ ਇੱਕ ਵੂਮਨ SHO ਦੀ ਡਿਊਟੀ ਲਾਈ ਹੈ ਤੇ ਉਹਨਾਂ ਨੇ ਕਿਹਾ ਕਿ ਜਲਦੀ ਅਸੀਂ ਇਨਸਾਫ ਦੇਵਾਂਗੇ। ਮੈਂ ਕਿਰਨਜੀਤ ਸਿੰਘ ਗਹਿਰੀ ਗੱਲ ਸਪਸ਼ਟ ਕਹਿ ਦੇਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤੁਰੰਤ FIR ਦਰਜ ਜਿਹੜੀ ਹੈ ਕਰਨੀ ਚਾਹੀਦੀ ਹੈ। SC ST act ਦੇ ਤਹਿਤ ਪਰਚਾ ਦਰਜ ਕਰਕੇ ਉਹਨਾਂ ਨੂੰ ਦੋਸ਼ੀਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਤੇ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਹੋਣੀ ਚਾਹੀਦੀ ਹੈ। ਜੇਕਰ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਹ ਪਰਿਵਾਰ ਦੇ ਨਾਲ ਨੈਸ਼ਨਲ ਦਲਿਤ ਮਹਾਪੰਚਾਇਤ, ਡੋਮਾ ਪਰਿਸੰਘ, ਈਵਨ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਮਹਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਮੈਂ ਇਸ ਮਾਮਲੇ ਦੀ ਜਾਣਕਾਰੀ ਦਵਾਂਗੇ ਅਸੀਂ ਕਿ ਇਹਨੂੰ ਬਿਲਕੁਲ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਊਗਾ ਔਰ ਜਿਹੜੇ ਪੁਲਿਸ ਅਧਿਕਾਰੀ ਨੇ, ਚੌਂਕੀ ਇੰਚਾਰਜ ਨੇ ਕੁੱਟਮਾਰ ਕੀਤੀ ਹੈ ਇੰਨੀ ਬੁਰੀ ਤਰ੍ਹਾਂ, ਉਹਦੇ ਖਿਲਾਫ ਵੀ SC act ਦਾ ਪਰਚਾ ਤੇ ਤੁਰੰਤ ਉਹਦੇ ਖਿਲਾਫ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਣੀ ਬਣਦੀ ਹੈ। ਇੱਥੇ ਮੇਰੀ ਗੱਲ ਸਮਝ ਚ ਆਉਂਦੀ ਹੈ, ਇਹ ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਦੇ ਜਿਹੜੇ ਮੌਜੂਦ ਬੰਦੇ ਇਹਨਾਂ ਦੀ ਮਦਦ ਤੇ ਆਏ ਆ, ਉਹਨਾਂ ਦਾ ਕਹਿਣਾ ਹੈ ਇਹ ਮਾਮਲੇ ਦਾ DSP ਨੂੰ ਵੀ ਪਤਾ ਹੈ, ਪਰ ਇਹਦੇ ਬਾਵਜੂਦ ਵੀ 3-4 ਦਿਨਾਂ ਤੋਂ ਕੋਈ ਕਾਰਵਾਈ ਨਹੀਂ ਹੋ ਰਹੀ। SSP ਸਾਹਿਬ ਨੂੰ ਮਿਲੇ ਆ, ਕਾਰਵਾਈ ਹੁੰਦੀ ਹੈ ਨਹੀਂ ਹੁੰਦੀ, ਉਸ ਹਿਸਾਬ ਨਾਲ ਅਗਲਾ ਐਕਸ਼ਨ ਜਿਹੜਾ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਉਲੀਕਾਂਗੇ। ਮੈਂ ਸਮੁੱਚੀਆਂ ਦਲਿਤ ਜਥੇਬੰਦੀਆਂ ਨੂੰ ਅਪੀਲ ਕਰੂੰਗਾ ਕਿ ਆਓ ਬਠਿੰਡਾ ਪੁਲਿਸ ਦੇ ਇਸ ਦਲਿਤ ਵਿਰੋਧੀ ਘਟੀਆ ਵਤੀਰੇ ਦੇ ਖਿਲਾਫ ਤਿੱਖਾ ਸੰਘਰਸ਼ ਵਿੱਢੀਏ।
ਹਾਂਜੀ ਮੈਡਮ, ਇੱਕ ਪਥਰਾਲੇ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ?
ਹਾਂਜੀ, ਪਥਰਾਲੇ ਦੀ ਇੱਕ ਲੇਡੀ ਮੇਰੇ ਕੋਲ ਕੰਪਲੇਂਟ ਕਰਕੇ ਗਿਆ ਹੈ ਕਿ ਉਹ ਜਿਨ੍ਹਾਂ ਦੇ ਘਰ ਕੰਮ ਕਰਦੀ ਸੀ, ਉਹਨਾਂ ਨੇ ਤੇ ਲੋਕਲ ਪੁਲਿਸ ਚੌਂਕੀ ਪਥਰਾਲੇ ਤੇ ਐਲੀਗੇਸ਼ਨ ਲਾਈ ਹੈ ਵੀ ਮੈਨੂੰ ਮਾਰਿਆ ਕੁੱਟਿਆ ਗਿਆ। ਤੇ ਮੈਂ DSP ਦਿਹਾਤੀ ਤੋਂ ਵੀ ਰਿਪੋਰਟ ਲਈ ਹੈ। ਉਹਨਾਂ ਦੀ ਵਰਜ਼ਨ ਹੈ ਕਿ ਜਿਨ੍ਹਾਂ ਦੇ ਘਰ ਇਹ ਕੰਮ ਕਰਦੀ ਸੀ, ਉਹਨਾਂ ਨੇ ਪਹਿਲਾਂ ਕੰਪਲੇਂਟ ਦਿੱਤੀ ਕਿ 8-9 ਸਾਲਾਂ ਤੋਂ ਸਾਡੇ ਘਰ ਕੰਮ ਕਰਦੀ ਸੀ ਤੇ ਉਹਨਾਂ ਦੀ ਐਲੀਗੇਸ਼ਨ ਸੀ ਕਿ 50,000 ਇਹਨਾਂ ਨੇ ਮਿਸਪਲੇਸ ਕੀਤੇ ਹੈ, ਜੋ ਉਹਨਾਂ ਨੇ ਸ਼ਾਇਦ ਫੁਟੇਜ ਵੀ ਦਿੱਤੀ ਹੈ। ਔਰ ਉਸ ਤੋਂ ਇਲਾਵਾ ਇਹ ਲੇਡੀ ਮੇਰੇ ਕੋਲ ਅੱਜ ਹੀ ਪੇਸ਼ ਹੋਈ ਹੈ, ਬਟ ਸਿੰਸ ਦੇ ਵਾਂਟਡ ਕਿ ਸਾਨੂੰ ਲੋਕਲ ਪੁਲਿਸ ਤੋਂ ਨਹੀਂ ਕਰਾਣੀ ਆਪਣੀ ਇਨਵੈਸਟੀਗੇਸ਼ਨ, ਤਾਂ ਮੈਂ SP PBI ਔਰ ਮਹਿਲਾ ਪੁਲਿਸ ਸਟੇਸ਼ਨ ਦੀ SHO ਨੂੰ ਮਾਰਕ ਕੀਤੀ ਹੈ ਤੇ ਜੋ ਫੈਕਟਸ ਹੋਣਗੇ ਉਸ ਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਉਹਨਾਂ ਵੱਲੋਂ ਕਿਹਾ ਗਿਆ ਵੀ ਲੇਡੀਜ਼ ਦੀ ਜਿਹੜੇ ਪੈਰਾਂ ਦੀ ਤਲੀਆਂ ਬਹੁਤ ਬੇਰਹਿਮੀ ਨਾਲ ਪੁਲਿਸ ਚੌਂਕੀ ਇੰਚਾਰਜ ਵੱਲੋਂ ਕੁੱਟਮਾਰ ਕੀਤੀ ਗਈ ਤੇ ਫੜਿਆ ਵੀ ਨਹੀਂ।
ਹਾਂਜੀ, ਉਹਦੀ ਐਲੀਗੇਸ਼ਨ ਇਹੀ ਹੈ, ਬਟ DSP ਦਿਹਾਤੀ ਨੇ ਮੈਨੂੰ ਕੰਟਰੇਰੀ ਰਿਪੋਰਟ ਦਿੱਤੀ ਹੈ, ਬਟ ਇਸ ਕਰਕੇ ਮੈਂ ਇੰਡੀਪੈਂਡੈਂਟ ਦੋ ਅਫਸਰਾਂ ਦੀ ਡਿਊਟੀ ਲਾਈ ਹੈ। ਜੋ ਵੀ ਕਾਰਵਾਈ ਹੋਏਗੀ, ਅਕੋਰਡਿੰਗਲੀ ਅਸੀਂ ਐਕਸ਼ਨ ਲਵਾਂਗੇ। Thank you.